ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਹਰ ਚੀਜ਼ ਨਾਲ, ਹਰ ਚੀਜ਼ ਨਾਲ, ਹਰ ਗੱਲ ਨਾਲ, ਹਰ ਕੰਮ ਨਾਲ ਕੁਦਰਤ ਜੁੜੀ ਹੋਈ ਹੈ। ਜੇ ਕੁਦਰਤ ਜੁੜੀ ਹੋਈ ਹੈ, ਜੇ ਪਰਮਾਤਮਾ ਜੁੜਿਆ ਹੀ ਹੋਇਆ ਹੈ, ਅਸੀਂ ਕਠਪੁਤਲੀਆਂ, ਤਾਂ ਫਿਰ ਸਾਨੂੰ ਉਹਦੇ 'ਤੇ ਭਰੋਸਾ ਕਿਉਂ ਨਹੀਂ ਹੈ ਕਿ ਉਹਦੀ ਬਣਾਈ ਹੋਈ ਚੀਜ਼ ਤੇ ਉਹਦੇ ਬਣਾਏ ਹੋਏ ਇਨਸਾਨ, ਯਾਨੀ ਅਸੀਂ ਹਮੇਸ਼ਾ ਆਪਣੇ ਲਈ ਕਾਮਯਾਬੀ ਤੇ ਆਪ ਖੁਸ਼ ਰਵਾਂਗੇ? ਨਹੀਂ, ਇਹ ਸਾਨੂੰ ਭਰੋਸਾ ਹੈ ਹੀ ਨਹੀਂ ਹੈ ਕਿ ਸਾਨੂੰ ਬਣਾਉਣ ਵਾਲਾ ਸਾਨੂੰ ਖੁਸ਼ ਕਰਦਾ ਹੀ ਨਹੀਂ। ਕਿਉਂ ਬਈ? ਹਰ ਕਿਸੇ ਦੀ ਤੀਜੇ ਬੰਦੇ ਦੇ ਚਿਹਰੇ 'ਤੇ ਤੇ ਤੀਜੇ ਬੰਦੇ ਦੀ ਜ਼ੁਬਾਨ 'ਤੇ ਗੱਲ ਹੁੰਦੀ ਹੈ ਕਿ ਬਸ ਜੀ ਪੁੱਛੋ ਨਾ ਕੁਛ, ਸਾਡੀ ਤੇ ਕਿਸਮਤ ਹੀ ਖਰਾਬ ਹੈ, ਬੜੇ ਦੁੱਖ ਸਹੇ ਆ, ਬੜੇ ਦੁੱਖ ਸਹੇ ਆ, ਬੜੇ ਦੁੱਖ ਸਹੇ ਆ। ਆਹ ਹਰ ਕੋਈ ਕਹੂਗਾ। ਜੇ ਕੋਈ ਖੁਸ਼ੀ ਖੁਸ਼ ਵੀ ਹੈ ਨਾ, ਤੇ ਕੋਈ ਆਪਾਂ ਆਮ ਹੀ ਪੜ੍ਹਿਆ ਤੁਸੀਂ ਕਿ ਜੇ ਕੋਈ ਖੁਸ਼ ਹੈ, ਕੋਈ ਕਾਮਯਾਬ ਹੈ, ਤਾਂ ਉਸ ਨੂੰ ਵੀ ਕੋਈ ਨਾ ਕੋਈ ਇੱਕ ਡਰ ਹੈ ਕਿ ਕਿਤੇ ਕਾਮਯਾਬੀ ਚਲੇ ਹੀ ਨਾ ਜਾਵੇ। ਜੇ ਕਾਮਯਾਬੀ ਤੁਹਾਡੀ ਮਿਹਨਤ ਨਾਲ ਤੁਹਾਨੂੰ ਮਿਲੀ ਹੈ ਤਾਂ ਡਰ ਕਿਸ ਚੀਜ਼ ਦਾ ਹੈ? ਡਰ ਦੱਸੋ ਕਿਸ ਚੀਜ਼ ਦਾ? ਜੇ ਪਰਮਾਤਮਾ ਨੇ ਦਿੱਤੀ ਹੈ ਫਿਰ ਤੇ ਡਰਨ ਦੀ ਜਮਾਂ ਹੀ ਜ਼ਰੂਰਤ ਨਹੀਂ ਹੈ, ਕਿਉਂਕਿ ਉਹ ਦਿੱਤੀ ਹੋਈ ਚੀਜ਼ ਕਿਉਂ ਖੋਏਗਾ? ਜਦ ਉਹਨੇ ਤੁਹਾਨੂੰ ਜੀਵਨ ਦਿੱਤਾ ਏ, ਉਹਨੇ ਇੱਕ ਦਿਨ ਇੱਕ ਦਿਨ ਇੱਕ ਚੀਜ਼ ਦਾ ਖਾਤਮਾ, ਤੇ ਜੋ ਦੁਨੀਆਂਦਾਰੀ ਦੀਆਂ ਚੀਜ਼ਾਂ ਨੇ ਉਹ ਤੁਸੀਂ ਆਪ ਲਈਆਂ ਨੇ, ਤੇ ਫਿਰ ਡਰ ਕਿਸ ਚੀਜ਼ ਦਾ? ਡਰ ਪਤਾ ਕੀ ਹੈ? ਡਰ ਉਹ ਹੈ ਕਿ ਜੋ ਅਸੀਂ ਚੀਜ਼ ਆਪ ਬਣਾਈ ਹੈ ਤੇ ਉਹ ਅਸੀਂ ਆਪ ਹੀ ਗਵਾ ਬੈਠਦੇ ਹਾਂ। ਕਿੰਨੀ ਵਧੀਆ ਗੱਲ ਆ ਕਿ ਕੁਦਰਤ ਨੇ ਬਹੁਤ ਅੱਛਾ ਦਿੱਤਾ ਹੈ, ਤੁਰਨ ਲਈ ਪੈਰ ਦਿੱਤੇ ਆ, ਤੇ ਸਾਡੀਆਂ ਜ਼ਰੂਰਤਾਂ ਜੋ ਨੇ ਉਹ ਮਤਲਬ ਤੁਰ ਕੇ ਤੁਰ ਕੇ ਮਤਲਬ ਹੌਲੀ ਹੌਲੀ ਸਾਨੂੰ ਹਰ ਚੀਜ਼ ਮਿਲੇ, ਸਾਡੇ ਵੱਸੋਂ ਬਾਹਰ ਚੀਜ਼ ਹੈ। ਸਾਨੂੰ ਤੇ ਭੱਜ ਕੇ ਚੀਜ਼ ਚਾਹੀਦੀ ਹੈ, ਮਤਲਬ ਛੇਤੀ ਚਾਹੀਦੀ ਹੈ। ਵਕਤ ਦਾ ਇੰਤਜ਼ਾਰ ਸਾਨੂੰ ਕਰਨਾ ਨਹੀਂ ਆਉਂਦਾ। ਮੇਨ ਦੁੱਖ ਦਾ ਕਾਰਨ ਸਾਡੇ ਲਈ ਇਹੀ ਆ। ਹਰ ਕੋਈ ਵਕਤ ਤੋਂ ਅੱਗੇ ਭੱਜ ਰਿਹਾ, ਅੱਗੇ ਭੱਜ ਰਿਹਾ, ਅੱਗੇ ਭੱਜ ਰਿਹਾ। ਕੱਲ੍ਹ ਲਈ ਅਸੀਂ ਐਫ ਡੀਆਂ ਕਰਾ ਰਹੇ ਹਾਂ, ਕੱਲ੍ਹ ਲਈ ਅਸੀਂ ਬੀਮੇ ਕਰਾ ਰਹੇ ਹਾਂ, ਕੱਲ੍ਹ ਦਾ ਤੇ ਪਲ ਦਾ ਜਿਹੜਾ ਸਾਨੂੰ ਪਤਾ ਕੋਈ ਨਹੀਂ। ਸਾਂਭ ਲਓ, ਆਉਣ ਵਾਲੇ ਕੱਲ੍ਹ ਲਈ ਕੀ ਕਰੋਗੇ? ਰੱਖ ਲਓ ਕੁਛ, ਬੁਢਾਪੇ 'ਚ ਕੀ ਕਰੋਗੇ? ਆਹ ਕਰ ਲਓ, ਸਾਰੀ ਉਮਰ ਦੀਆਂ ਰੋਟੀਆਂ ਨੇ। ਕਿਹੜੀ ਸਾਰੀ ਉਮਰ ਤੇ ਕਿਹੜਾ ਬੁਢਾਪਾ ਦੱਸੋ? ਹੈ ਕੋਈ ਗੱਲਬਾਤ, ਕੋਈ ਸਿਰ ਪੈਰ ਹੈ ਕਿਸੇ ਚੀਜ਼ ਦਾ? ਆਪ ਹੀ ਪਤਾ ਏ ਭਾਈ, ਲਾਈਨ 'ਚ ਲੱਗੇ ਹਾਂ, ਪਤਾ ਕੋਈ ਨਹੀਂ ਕਦੋਂ ਕੀ ਹੋ ਜਾਣਾ। ਆਪ ਹੀ ਅਸੀਂ ਪਲੈਨਿੰਗਾਂ ਸਾਰਾ ਦਿਨ ਸਾਰੀ ਰਾਤ ਕਰਦੇ ਹਾਂ, ਬਈ ਸਰਕਾਰੀ ਨੌਕਰੀ ਮਿਲ ਜਾਵੇ, ਸਾਰੀ ਉਮਰ ਦੀਆਂ ਰੋਟੀਆਂ ਨੇ। ਇੱਕ ਵਾਰ ਆਹ ਬਿਜ਼ਨਸ ਕਰ ਲਈਏ, ਬਸ ਪੁੱਛੋ ਨਾ ਕੁਛ ਕੀ ਹੋ ਜਾਣਾ ਏ, ਫੇਰ ਤੇ ਸਾਡੇ ਵਾਰੇ ਨਿਆਰੇ ਹੋ ਜਾਣਾ। ਇੱਕ ਵਾਰ ਗੱਡੀ ਮਿਲ ਜੇ, ਬਸ ਬੜੇ ਔਖੇ ਆ ਜੀ, ਜਾਣਾ ਆਉਣਾ ਔਖਾ ਏ। ਇੱਕ ਵਾਰ ਮੁੰਡਾ ਵਿਆਹਿਆ ਜਾਏ, ਉਹਦੇ ਗਾਂਹ ਮੁੰਡਾ ਹੋ ਜਾਏ, ਬਾਕੀ ਸਾਰਾ ਕੁਝ ਠੀਕ ਹੈ। ਮਤਲਬ ਕੀ ਹੋਇਆ ਕਿ ਇੱਕ ਚੀਜ਼ ਸਾਡੀ ਪੂਰੀ ਨਹੀਂ ਹੁੰਦੀ, ਸਾਡੀ ਜ਼ੁਬਾਨ ਤੇ ਸਾਡੇ ਦਿਮਾਗ ਨੇ ਸਾਨੂੰ ਅਗਲੇ ਰੋਨੇ ਲਾ ਦੇਣਾ, ਕਿਉਂਕਿ ਜੇ ਇਹ ਦੂਜੇ ਪਾਸੇ ਨਹੀਂ ਲਾਏਗਾ ਤਾਂ ਇਹ ਦਿਮਾਗ ਤੁਹਾਡਾ ਜਾਗਰਿਤ ਹੋ ਜਾਊਗਾ।
ਤੁਹਾਨੂੰ ਸਹੀ ਸੇਧ ਦੇਣੀ ਸ਼ੁਰੂ ਕਰ ਦੂਗਾ, ਤੁਹਾਨੂੰ ਅੱਛੇ ਦਿਮਾਗ ਦੇ ਵਿੱਚ ਅੱਛੀਆਂ ਚੀਜ਼ਾਂ ਭਰਨੀਆਂ ਸ਼ੁਰੂ ਹੋ ਜਾਂਦੀਆਂ। ਪਰ ਉਹ ਨਹੀਂ ਚਾਹੁੰਦਾ ਕਿ ਤੁਸੀਂ ਭਰੋ। ਕਿਉਂ? ਕਿਉਂਕਿ ਅਸੀਂ ਇੱਕ ਪਰਦਾ ਪਾਇਆ ਹੋਇਆ ਹੈ ਲਾਈਫ ਜ਼ਿੰਦਗੀ ਦੇ ਵਿੱਚ, ਅਸੀਂ ਜਾਗਣਾ ਹੀ ਨਹੀਂ ਚਾਹੁੰਦੇ। ਉਹ ਇੱਕ ਬੜੀ ਵਧੀਆ ਕਹਾਣੀ ਹੈ, ਮੁਰਗੇ ਨੂੰ ਕਿਸੇ ਨੇ ਪੁੱਛਿਆ ਕਿ ਬਈ ਕੀ ਹੋਇਆ, ਤੈਨੂੰ ਬੜਾ ਤਲ ਤਲ ਖਾਂਦੇ ਆ ਲੋਕ ਬੜੇ ਸਵਾਦ ਨਾਲ। ਕਹਿੰਦਾ ਸਵੇਰੇ ਜਗਾਉਣ ਵਾਲੇ ਦਾ, ਜਾਣੀ ਕਿ ਜਾਣੀ ਕਿ ਹਨੇਰੇ ਚੋਂ ਕੱਢਣ ਵਾਲੇ ਦਾ ਹਾਲ ਇਹੀ ਹੁੰਦਾ ਹੈ, ਸਵੇਰ ਦੀ ਚਾਨਣ ਦਾ ਹੋਕਾ ਦੇਣ ਵਾਲੇ ਦਾ ਕਹਿੰਦਾ ਹਾਲ ਇਹੀ ਹੁੰਦਾ। ਹੁਣ ਪਤਾ ਨਹੀਂ ਇਹ ਗੱਲ ਸਹੀ ਹੈ ਕਿ ਗਲਤ ਹੈ, ਮਜ਼ਾਕ 'ਚ ਬਣੀ ਹੈ, ਪਰ ਇੱਕ ਗੱਲ ਮੰਨਣ ਵਾਲੀ ਹੈ, ਇਤਿਹਾਸ ਗਵਾਹ ਏ ਕਿ ਜੋ ਵੀ ਜੋ ਵੀ ਤੁਹਾਨੂੰ ਸਹੀ ਸੇਧ ਦਿੰਦਾ ਹੈ ਨਾ, ਉਹਦਾ ਹਾਲ ਬੁਰਾ ਹੀ ਹੁੰਦਾ ਹੈ। ਕਿਉਂਕਿ ਅੱਜ ਤੱਕ ਜਿੰਨੇ ਵੀ ਵਿਗਿਆਨੀ ਹੋਏ ਆ, ਜਿੰਨੇ ਵੀ ਗਿਆਨੀ ਹੋਏ ਆ, ਜਿੰਨੇ ਵੀ ਮਹਾਂਪੁਰਸ਼ ਹੋਏ ਆ, ਜਿੰਨੇ ਵੀ ਸਾਰੇ, ਆਪਾਂ ਤੇ ਆਮ ਇਨਸਾਨ, ਆਪਾਂ ਤੇ ਗ੍ਰਹਿਸਤੀ ਵਿੱਚ ਰਹਿਣ ਵਾਲੇ ਆਮ ਇਨਸਾਨ ਆ। ਆਪਾਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਹੇ ਹਾਂ। ਹੁਣ ਇੱਕ ਛੋਟੀ ਜਿਹੀ ਗੱਲ ਸੁਣਿਓ, ਜਾਗਰਤਤਾ ਦੀ ਗੱਲ ਕੀਤੀ ਹੈ ਨਾ ਆਪਾਂ, ਹੁਣ ਛੋਟੀ ਜਿਹੀ ਗੱਲ ਸੁਣਿਓ। ਜਾਤੀ, ਧਰਮ, ਨੌਕਰੀ। ਪਹਿਲਾਂ ਅਸੀਂ ਜਾਤੀ ਦੇਖਦੇ ਹਾਂ, ਫਿਰ ਅਸੀਂ ਧਰਮ ਦੇਖਦੇ ਹਾਂ, ਫਿਰ ਅਸੀਂ ਨੌਕਰੀ ਦੇਖਦੇ ਹਾਂ, ਕਾਸਟ ਦੇਖਦੇ ਹਾਂ ਵੀ ਸਭ ਕੌਣ ਹੈ, ਕਿੱਦਾਂ ਹੈ, ਫਿਰ ਅਸੀਂ ਉਹਦੀ ਪੋਸਟ ਦੇਖਦੇ ਹਾਂ, ਫਿਰ ਅਸੀਂ ਦੌਲਤ ਦੇਖਦੇ ਹਾਂ, ਜ਼ਮੀਨ ਜਾਇਦਾਦ ਦੇਖਦੇ ਹਾਂ, ਫਿਰ ਅਸੀਂ ਸੁੰਦਰਤਾ ਦੇਖਦੇ ਹਾਂ, ਫਿਰ ਅਸੀਂ ਉਹਦੀ ਰੈਪੂਟੇਸ਼ਨ, ਇੱਜ਼ਤ ਸਮਾਜ ਵਿੱਚ ਕਿੰਨੀ ਆ, ਘਰ ਪਰਿਵਾਰ, ਘਰ ਬਾਹਰ ਦੇਖਦੇ ਹਾਂ, ਅਤੇ ਫਿਰ ਅਸੀਂ ਕਹਿੰਦੇ ਹਾਂ ਪਰਮਾਤਮਾ ਨੇ ਜੋੜੀ ਬਣਾਈ ਆ। ਸਾਰਾ ਕੁਛ ਅਸੀਂ ਦੇਖਦੇ ਹਾਂ, ਪਰਮਾਤਮਾ ਨੇ ਜੋੜੀ ਬਣਾਈ ਹੈ। ਪਰਮਾਤਮਾ ਨੇ ਕਿੱਥੋਂ ਧਰਮ ਕੱਢ ਦਿੱਤਾ, ਕਿੱਥੋਂ ਨੌਕਰੀਆਂ ਕੱਢ ਦਿੱਤੀਆਂ, ਕਿੱਥੋਂ ਜ਼ਮੀਨਾਂ ਕੱਢ ਦਿੱਤੀਆਂ, ਕਿੱਥੋਂ ਕੀ ਕੱਢ ਦਿੱਤਾ। ਫਿਰ ਆਪਾਂ ਕਹਿ ਦਿੰਦੇ ਹਾਂ ਕੁਦਰਤ ਕਰਦੀ ਹੈ। ਗੱਲ ਸਹੀ ਆ, ਕਿਤੇ ਨਾ ਕਿਤੇ ਕੋਈ ਕੁਦਰਤ ਜੁੜੀ ਹੈ। ਅਤੇ ਜੇ ਕੁਦਰਤ ਹੀ ਕਰਦੀ ਹੈ ਤਾਂ ਫਿਰ ਤਲਾਕ ਕੌਣ ਕਰਦਾ ਹੈ? ਫਿਰ ਮੈਰਿਜ ਲਾਈਫ ਖਰਾਬ ਕੌਣ ਕਰਦਾ ਹੈ? ਫਿਰ ਅਸੀਂ ਇੱਕ ਦੂਜੇ ਤੋਂ ਧੋਖਾ ਕੌਣ ਕਰਦਾ ਹੈ? ਫਿਰ ਉਹ ਪਰਮਾਤਮਾ ਨਹੀਂ ਕਰਦਾ? ਦੱਸੋ ਜ਼ਰਾ, ਇੱਕ ਤਰਕ ਦੀ ਗੱਲ ਆ, ਇੱਕ ਚਾਨਣ ਦੀ ਗੱਲ ਹੈ ਕਿ ਜੋੜੀ ਰੱਬ ਨੇ ਬਣਾਈ ਹੈ ਅਤੇ ਜੋੜੀ ਤੋੜੀ ਕਿਹਨੇ ਆ? ਫਿਰ ਤੋੜਨ ਵਾਲਾ ਕੌਣ ਹੈ? ਨਹੀਂ ਜੀ, ਉਹ ਪਰਮਾਤਮਾ ਨਹੀਂ ਹੈ। ਇੱਥੇ ਬੇਅਕਲੀ ਕੁੜੀ ਦੀ ਆ, ਇਹਨੂੰ ਨਹੀਂ ਵਸਣਾ ਆਇਆ, ਇੱਥੇ ਬੇਅਕਲੀ ਮੁੰਡੇ ਦੀ ਆ, ਉਹ ਆ ਕਰਦਾ ਸੀ। ਅਤੇ ਜਦੋਂ ਪਹਿਲਾਂ ਜੋੜੀ ਬਣਾਈ ਸੀ ਉਦੋਂ ਪਰਮਾਤਮਾ ਨੇ ਬਣਾਈ ਹੈ, ਤੋੜੀ ਕਿਹਨੇ ਆ? ਇਨਸਾਨਾਂ ਨੇ। ਵਾਹ, ਕਿਆ ਬਾਤ ਹੈ। ਕੀ ਕਰਦੇ ਹਾਂ ਅਸੀਂ? ਅਸੀਂ ਆਪਣੇ ਆਪ ਨੂੰ ਬੜੀ ਜਲਦੀ ਸਾਫ਼ ਕਰ ਲੈਂਦੇ ਹਾਂ। ਅਸੀਂ ਆਪਣੇ ਆਪ ਨੂੰ ਬੜੀ ਜਲਦੀ ਪਰਮਾਤਮਾ ਵਿਚਾਰੇ 'ਤੇ ਗੱਲ ਸੁੱਟ ਕੇ ਹਲਕਾ ਫੁਲਕਾ ਅਤੇ ਉਸ ਦੀ ਬਲੈਸਿੰਗ ਆਪਣੇ ਆਪ ਕਰ ਲੈਂਦੇ ਹਾਂ। ਤੁਸੀਂ ਸਮਝਦਾਰ ਹੋ, ਮੇਰਾ ਇਸ਼ਾਰਾ ਸਮਝ ਰਹੇ ਹੋ। ਦੋ ਪੈਰਾਂ 'ਤੇ ਚੱਲਣ ਦੇ ਲਈ ਇਨਸਾਨ ਨੇ ਦੋ ਪੈਰ ਦਿੱਤੇ ਆ। ਹਰ ਚੀਜ਼ ਦਾ ਮਹੱਤਵ ਹੈ ਜੋ ਕੁਦਰਤ ਨੇ ਸਾਨੂੰ ਦਿੱਤੀ ਹੈ, ਭਾਵੇਂ ਅੱਖਾਂ ਹੋਣ, ਨੱਕ ਹੋਵੇ, ਮੂੰਹ ਦੇਵੇ। ਸ਼ੁਕਰ ਹੈ ਮੂੰਹ ਇੱਕ ਹੀ ਦਿੱਤਾ ਬੋਲਣ ਲਈ, ਹੈ ਨਾ? ਅੱਖਾਂ ਦੋ ਦਿੱਤੀਆਂ ਨੇ, ਕਿਉਂਕਿ ਦੇਖਣ ਤੋਂ ਬਿਨਾਂ ਕੁਝ ਵੀ ਨਹੀਂ ਹੈ, ਹੈ ਨਾ? ਕਿ ਚੰਗੀ ਤਰ੍ਹਾਂ ਦੇਖੋ, ਪਰਖੋ, ਫਿਰ ਬੋਲੋ। ਪਹਿਲਾਂ ਸੋਚੋ, ਸਭ ਤੋਂ ਉੱਤੇ ਦਿਮਾਗ ਦਿੱਤਾ, ਕਿਉਂ ਦਿੱਤਾ? ਪਹਿਲਾਂ ਸੋਚੋ, ਫਿਰ ਦੇਖੋ, ਫਿਰ ਮਹਿਸੂਸ ਕਰੋ ਕਿਸੇ ਚੀਜ਼ ਨੂੰ, ਫਿਰ ਬੋਲੋ। ਨਹੀਂ, ਅਸੀਂ ਦੇਖਣਾ ਨਹੀਂ, ਮਹਿਸੂਸ ਨਹੀਂ ਕਰਨਾ, ਸੋਚਣਾ ਨਹੀਂ, ਪਹਿਲਾਂ ਇਹਨੂੰ ਚਲਾਉਂਦੇ ਹਾਂ। ਫਿਰ ਫਿਰ ਉਸ ਤੋਂ ਬਾਅਦ ਮਨ 'ਤੇ ਆਓ, ਮਨ 'ਤੇ ਜਿਸ ਤਰ੍ਹਾਂ ਦੀ ਗੱਲ ਲੱਗੀ ਆ ਉਸ ਤਰ੍ਹਾਂ ਦੇ ਨਾਲ ਰਿਸ਼ਤੇ ਬਣਾਓ, ਕੰਮਕਾਰ ਕਰੋ, ਜੋ ਮਰਜ਼ੀ ਕਰੋ। ਪਰ ਕੀ ਅਸੀਂ ਇਸ ਕੁਦਰਤ ਦੇ ਦਿੱਤੇ ਹੋਏ ਜੋ ਸਿਸਟਮ, ਡਿਸਿਪਲਨ ਜੋ ਕੁਦਰਤ ਨੇ ਦਿੱਤਾ ਹੈ, ਕੀ ਅਸੀਂ ਉਸ ਅਨੁਸਾਰ ਚੱਲਦੇ ਹਾਂ? ਨਹੀਂ ਚੱਲਦੇ। ਹੁਣ ਆਪਾਂ ਗੱਲ ਕਰ ਰਹੇ ਸੀ ਪੈਰਾਂ ਦੀ। ਪੈਰ ਕੁਦਰਤ ਨੇ ਤੁਰਨ ਲਈ ਦਿੱਤੇ ਆ। ਨਹੀਂ ਜੀ ਨਹੀਂ, ਤੁਰ ਕੇ ਅਸੀਂ ਕਿਸੇ ਮੰਜ਼ਿਲ 'ਤੇ ਨਹੀਂ ਪਹੁੰਚ ਸਕਦੇ, ਸਾਨੂੰ ਭੱਜ ਕੇ ਪਹੁੰਚਣਾ ਹੈ, ਕਿਉਂਕਿ ਸਾਨੂੰ ਤੇਜ਼ੀ ਚਾਹੀਦੀ ਹੈ। ਜੇ ਭਜਾਉਣਾ ਹੀ ਹੁੰਦਾ ਪਰਮਾਤਮਾ ਨੇ ਤਾਂ ਤੁਹਾਨੂੰ ਚਾਰ ਪੈਰ ਲਾ ਦੇਣੇ ਸੀ, ਦੋ ਲਾਏ ਆ ਤਾਂ ਕਿਉਂ ਨਹੀਂ ਤੁਸੀਂ ਆਰਾਮ ਨਾਲ ਹਰ ਚੀਜ਼ ਕਰਦੇ? ਕਿਉਂਕਿ ਆਰਾਮ ਨਾਲ ਕਰਨ 'ਤੇ ਹੀ ਤੁਹਾਨੂੰ ਵਕਤ 'ਤੇ ਹਰ ਚੀਜ਼ ਮਿਲ ਜਾਣੀ ਹੈ। ਪਰ ਇਹ ਇੰਤਜ਼ਾਰ ਕਰਨਾ ਇਨਸਾਨ ਦੇ ਹੱਥ ਵੱਸ ਤੇ ਦਿਮਾਗ ਨੇ ਇਜਾਜ਼ਤ ਹੀ ਨਹੀਂ ਦਿੱਤੀ, ਕਿਉਂਕਿ ਸਾਨੂੰ ਫਾਸਟ ਫਾਸਟ ਚੀਜ਼ਾਂ ਚਾਹੀਦੀਆਂ ਨੇ। ਇਹੀ ਸਾਡੇ ਦੁੱਖ ਦਾ ਕਾਰਨ ਨੇ। ਹੋ ਗਈ ਚਰਚਾ ਅੱਜ ਤੇ। ਚਲੋ ਹੁਣ ਆਪਾਂ ਗੱਲ ਕਰਦੇ ਹਾਂ ਅੱਜ ਗਿਆਰਾਂ ਦਸੰਬਰ ਵੀਹ ਸੌ ਚੌਵੀ। ਸੱਚ ਜਾਣੋ, ਜਦੋਂ ਤੁਸੀਂ ਆਪਣੇ ਸਿਤਾਰਿਆਂ ਨੂੰ, ਆਪਣੇ ਗ੍ਰਹਿਾਂ ਨੂੰ, ਆਪਣੇ ਆਪ ਨੂੰ ਸਮਝ ਲਿਆ ਤਾਂ ਤੁਸੀਂ ਹਰ ਫੀਲਡ ਵਿੱਚ, ਹਰ ਜਗ੍ਹਾ 'ਤੇ ਕਾਮਯਾਬ ਹੋ ਜਾਓਗੇ। ਕਾਮਯਾਬੀ ਦਿਮਾਗ ਦੀ ਹੈ ਕਿ ਜਾਂ ਕਾਮਯਾਬੀ ਮਨ ਦੀ ਹੈ, ਹੋਰ ਕੁਛ ਨਹੀਂ ਹੈ। ਇੱਕ ਤਮਗਾ ਲੱਗਣ ਦੇ ਨਾਲ, ਇੱਕ ਜੇਬ 'ਚ ਪੈਸਾ ਪਏ ਹੋਣ ਨਾਲ, ਪਰਸ ਭਰਨ ਨਾਲ ਕੁਝ ਨਹੀਂ ਹੋਣਾ ਜੇ ਆਪਣੇ 'ਤੇ ਲਾਏ ਹੀ ਨਾ। ਭਾਗ ਵਾਲੇ ਨੇ ਉਹ ਲੋਕ ਜਿਹੜੀ ਆਪਣੀ ਕਮਾਈ, ਆਪਣੀ ਮਿਹਨਤ ਆਪਣੇ 'ਤੇ ਲਾਉਂਦੇ ਆ ਅਤੇ ਆਪਣੇ ਪਰਿਵਾਰ ਨਾਲ ਰਹਿੰਦੇ ਆ। ਠੀਕ ਆ, ਚਲੋ ਗਿਆਰਾਂ ਦਸੰਬਰ ਵੀਹ ਸੌ ਚੌਵੀ ਦਿਨ ਬੁੱਧਵਾਰ ਦਾ ਇਕਾਦਸ਼ੀ ਤਿਥੀ ਅੱਜ, ਤੇ ਰੇਵਤੀ ਨਕਸ਼ਤਰ ਗਿਆਰਾਂ ਵੱਜ ਕੇ ਅੜਤਾਲੀ ਮਿੰਟ ਤੱਕ ਚੱਲੇਗਾ ਤੇ ਵਰਿਅਨ ਯੋਗ ਰਹੇਗਾ। ਉਸ ਤੋਂ ਬਾਅਦ ਵੀ ਗੰਡਮੂਲ ਬਣੇ ਹੀ ਰਹਿਣਗੇ। ਅੱਜ ਤਕਰੀਬਨ ਬੁੱਧਵਾਰ ਵਾਲੇ ਦਿਨ ਦੇਖਿਆ ਜਾਵੇ ਤਾਂ ਮੀਨ ਰਾਸ਼ੀ ਚੋਂ ਨਿਕਲ ਕੇ ਮੇਸ਼ ਰਾਸ਼ੀ ਵਿੱਚ ਚੰਦਰਮਾ ਗਿਆਰਾਂ ਵੱਜ ਕੇ ਅੜਤਾਲੀ ਮਿੰਟ ਤੇ ਆਏਗਾ ਤੇ ਗਿਆਰਾਂ ਅੜਤਾਲੀ ਤੱਕ ਹੀ ਰੇਵਤੀ ਨਕਸ਼ਤਰ ਤੇ ਉਸ ਤੋਂ ਬਾਅਦ ਵੀ ਗੰਡਮੂਲ ਦਾ ਨਕਸ਼ਤਰ ਯਾਨੀ ਅਸ਼ਵਨੀ ਨਕਸ਼ਤਰ ਚੱਲੇਗਾ। ਪੰਦਰਾਂ ਦੋ ਸਤਾਈ ਤੋਂ ਸ਼ੁਰੂ ਹੋ ਕੇ ਪੱਚੀ ਦਸ ਤੱਕ ਚੱਲੇਗੀ। ਪੰਚਕ ਅੱਜ ਸਮਾਪਤ ਹੋ ਜਾਏਗੀ ਜੋ ਪਿਛਲੇ ਪੰਜ ਦਿਨ ਤੋਂ ਚੱਲ ਰਹੀ ਸੀ ਗਿਆਰਾਂ ਅੜਤਾਲੀ ਤੇ। ਮੋਕਸ਼ਾ ਇਕਾਦਸ਼ੀ ਦਾ ਵਰਤ ਵੀ ਰਹੇਗਾ। ਠੀਕ ਹੈ, ਗ੍ਰਹਿਾਂ ਦੇ ਮੁਤਾਬਕ ਤੇ ਨਾਲ ਜੋ ਸ਼੍ਰੀ ਗੀਤਾ ਜਯੰਤੀ ਅੱਜ ਤੇ ਵੱਕਰੀ ਬੁੱਧ ਪੂਰਬ ਚ ਅਸਤ ਸੌਰੀ ਉਦੇ ਹੋ ਜਾਣਗੇ। ਅੱਜ ਵੱਕਰੀ ਬੁੱਧ ਉਦੇ ਹੋ ਰਹੇ ਆ। ਠੀਕ ਹੈ, ਰਾਹੂ ਕਾਲ ਦਾ ਟਾਈਮ ਅੱਜ ਤਕਰੀਬਨ ਬੁੱਧਵਾਰ ਵਾਲੇ ਦਿਨ ਬਾਰਾਂ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਰਹੇਗਾ। ਠੀਕ, ਤੇ ਹੁਣ ਆਪਾਂ ਜਾਣਦੇ ਹਾਂ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਚੰਦਰ ਰਾਹੂ ਦਾ ਯੋਗ ਗਿਆਰਾਂ ਅੜਤਾਲੀ ਤੱਕ ਤੇ ਉਸ ਤੋਂ ਬਾਅਦ ਮੇਸ਼ ਰਾਸ਼ੀ ਵਿੱਚ ਚੰਦਰਮਾ ਕੀ ਪ੍ਰਭਾਵ ਪਾਵੇਗਾ। ਦੇਖਿਆ ਜਾਵੇ ਤਾਂ ਸਭ ਤੋਂ ਪਹਿਲਾਂ ਮੇਸ਼ ਰਾਸ਼ੀ ਦੀ ਗੱਲ ਕਰੀਏ ਤਾਂ ਦੁਪਹਿਰ ਤੋਂ ਬਾਅਦ ਦਾ ਸਮਾਂ ਗਿਆਰਾਂ ਅੜਤਾਲੀ ਤੋਂ ਬਾਅਦ ਯਾਨੀ ਬਾਰਾਂ ਵਜੇ ਤੋਂ ਹੀ ਲਾ ਲਓ ਤੁਸੀਂ, ਚੰਦਰਮਾ ਲਗਨ ਵਿੱਚ ਆ ਜਾਏਗਾ। ਥੋੜ੍ਹੀ ਮਾਨਸਿਕ ਕਲਪਾਹਟ ਪੈਸੇ ਨੂੰ ਲੈ ਕੇ ਜਾਂ ਰਿਸ਼ਤਿਆਂ ਨੂੰ ਲੈ ਕੇ ਜਾਂ ਕੁਝ ਗੱਲਬਾਤ ਕਿਸੇ ਨਾਲ ਹੋਈ ਸੀ ਉਸ ਦੀ ਵਜ੍ਹਾ ਨਾਲ ਕੁਝ ਪਰੇਸ਼ਾਨੀ ਆਈ ਸੀ ਤਾਂ ਉਹ ਠੀਕ ਹੋ ਜਾਏਗੀ, ਪਰੇਸ਼ਾਨ ਨਾ ਹੋਵੋ। ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਅੱਜ ਵੀ ਕਾਲਾ ਨੀਲਾ ਰੰਗ ਨਹੀਂ ਪਾਉਣਾ ਤੇ ਕੋਸ਼ਿਸ਼ ਇਹ ਕਰਨੀ ਆ ਰਸੋਈ 'ਚ ਬੈਠ ਕੇ ਖਾਣਾ ਖਾਓ। ਉਸ ਤੋਂ ਬਾਅਦ ਕੇਤੂ ਦਾ ਨਕਸ਼ਤਰ ਆਏਗਾ ਤੇ ਕਾਲਾਪਨ ਤੇਜ਼ੀ ਤੋਂ ਬਚਣਾ ਹੈ, ਠੀਕ ਹੈ। ਅਗਲੀ ਰਾਸ਼ੀ ਦੀ ਗੱਲ ਕਰਦੇ ਹਾਂ, ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲਦੇ ਪਏ ਆ ਗ੍ਰਹਿਾਂ ਦੇ ਮੁਤਾਬਕ, ਰੇਵਤੀ ਨਕਸ਼ਤਰ ਦੁਪਹਿਰ ਤੱਕ ਠੀਕ ਆ, ਕੰਮਕਾਰ ਕਰੋ, ਆਪਣੀ ਮਿਹਨਤ ਕਰੋ, ਅੱਛਾ ਹੈ, ਪਰ ਜ਼ੁਬਾਨ 'ਚ ਥੋੜ੍ਹੀ ਜਿਹੀ ਮਿਠਾਸ ਰੱਖ ਕੇ ਕੰਮਕਾਰ ਕਰਨੇ ਨੇ। ਭੈਣ ਭਾਈ ਨਾਲ ਸੰਬੰਧ ਸੁਧਾਰ ਕੇ ਚੱਲਣਾ ਹੈ, ਐਵੇਂ ਹੀ ਕਿਸੇ 'ਤੇ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰਨਾ, ਠੀਕ ਹੈ। ਅਤੇ ਦੂਸਰੀ ਗੱਲ ਇਹ ਆ ਕਿ ਬੁੱਧ ਨੂੰ ਸ਼ੁਭ ਕਰਨ ਦੇ ਲਈ ਹਰੀ ਇਲਾਇਚੀ ਦਾ ਸੇਵਨ ਕਰ ਲਓ। ਜੈਮਿਨੀ ਮਿਥੁਨ ਰਾਸ਼ੀ ਦੇ ਲਈ ਗੱਲ ਕਰੀਏ ਆਪਾਂ ਤਾਂ ਇਨਕਮ ਸਥਾਨ ਵਿੱਚ ਚੰਦਰਮਾ ਦੁਪਹਿਰ ਤੋਂ ਬਾਅਦ ਆਏਗਾ ਮੰਗਲ ਦੇ ਘਰ ਵਿੱਚ। ਕੇਤੂ ਦਾ ਨਕਸ਼ਤਰ ਭਾਵੇਂ ਮਿੱਤਰ ਨਹੀਂ ਹੈ, ਪਰ ਮਾਤਾ ਦੀ ਸਿਹਤ ਥੋੜ੍ਹੀ ਠੀਕ ਹੁੰਦੀ ਜਾਏਗੀ। ਸਿਰ ਵਿੱਚ ਦਰਦ ਵਗੈਰਾ ਆਪਣੇ ਤੁਹਾਡੇ ਹੋਵੇ ਤਾਂ ਕੱਚੀ ਲੱਸੀ 'ਚ ਦਾ ਸੇਵਨ ਤਾਂ ਨਹੀਂ ਕਰਨਾ ਚਾਹੀਦਾ, ਠੰਡ ਹੈ। ਕੱਚੀ ਲੱਸੀ ਦੇ ਛਿੱਟੇ ਅੱਖਾਂ 'ਤੇ ਮਾਰ ਲਓ ਅਤੇ ਗਾਂ ਨੂੰ ਰੋਟੀ ਵੀ ਜ਼ਰੂਰ ਪਾ ਦਿਓ। ਜਦੋਂ ਤੱਕ ਸ਼ੁੱਕਰ ਅੱਠਵੇਂ ਚੱਲ ਰਿਹਾ, ਗਾਂ ਨੂੰ ਰੋਟੀ ਪਾਉਂਦੇ ਰਹੋ, ਜ਼ਿਆਦਾ ਅੱਛਾ ਫਲ ਮਿਲਦਾ। ਬੁੱਧਵਾਰ ਦਾ ਦਿਨ ਹੈ, ਹਰਾ ਚਾਰਾ ਵੀ ਗਊਸ਼ਾਲਾ ਪਾ ਸਕਦੇ ਹੋ। ਕੈਂਸਰ ਕਰਕ ਰਾਸ਼ੀ, ਆਪਣੇ ਵਾਹਨ ਦਾ ਧਿਆਨ ਰੱਖੋ। ਵਾਹਨ ਚੇਂਜ ਕਰਨ ਲਈ, ਗੱਡੀ ਲੈਣ ਲਈ ਤਾਂ ਸਮਾਂ ਬਿਹਤਰ ਹੈ, ਪੈਸਾ ਵੀ ਅੱਛਾ ਆ ਰਿਹਾ। ਪਰੇਸ਼ਾਨੀ ਕੀ ਹੈ? ਪਰੇਸ਼ਾਨੀ ਇਹ ਹੈ ਕਿ ਕਦੇ ਝਰੀਟਾਂ ਲੱਗ ਜਾਂਦੀਆਂ, ਕਦੇ ਕੁਛ ਹੋ ਜਾਂਦਾ ਅਤੇ ਮਾਤਾ ਦੀ ਲੱਤ ਬਾਂਹ ਵਿੱਚ ਵੀ ਦਰਦ ਚੱਲ ਰਿਹਾ ਹੈ, ਤਾਂ ਥੋੜ੍ਹਾ ਐਕਸੀਡੈਂਟ ਤੋਂ ਬਚਣਾ ਹੈ, ਧਿਆਨ ਰੱਖਣਾ ਹੈ। ਬਾਕੀ ਸਿਤਾਰੇ ਤੁਹਾਡੇ ਬਿਲਕੁਲ ਅੱਛੇ ਚੱਲਦੇ ਪਏ ਆ। ਚੰਦਰ ਦਸਵੇਂ ਸਥਾਨ ਵਿੱਚ ਜਾਏਗਾ, ਸਰਕਾਰੀ ਕੰਮ ਵੀ ਚੱਲ ਪੈਣਗੇ। ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਦੁਪਹਿਰ ਤੋਂ ਬਾਅਦ ਦਾ ਸਮਾਂ ਬਿਹਤਰ ਰਹੇਗਾ, ਕਿਉਂਕਿ ਚੰਦਰ ਅੱਠ ਅੱਠਵੇਂ ਤੋਂ ਬਾਰਾਂ ਵਜੇ ਤੋਂ ਬਾਅਦ ਨਿਕਲ ਜਾਏਗਾ, ਤਾਂ ਉਸ ਤੋਂ ਬਾਅਦ ਤੁਹਾਡੇ ਕੰਮਾਂ ਕਾਰਾਂ ਦੀ ਰਫ਼ਤਾਰ ਠੀਕ ਹੋ ਜਾਏਗੀ। ਬਸ ਗੁੱਸੇ 'ਤੇ ਥੋੜ੍ਹਾ ਕੰਟਰੋਲ ਰੱਖਣਾ ਹੈ ਅਤੇ ਨਾਲ ਜੋ ਕੰਮਕਾਰ ਤੁਹਾਨੂੰ ਲੱਗ ਰਿਹਾ ਕਿ ਥੋੜ੍ਹੇ ਸਲੋਅ ਚੱਲ ਰਹੇ ਆ ਤਾਂ ਉਹ ਠੀਕ ਹੈ। ਥੋੜ੍ਹਾ ਸੂਰਜ ਜੋ ਹੈ ਚੌਥੇ ਸਥਾਨ ਵਿੱਚ ਹੋਣ ਕਰਕੇ ਪਰੇਸ਼ਾਨੀ ਹੈ, ਕਿਉਂਕਿ ਸੂਰਜ ਬੁੱਧ ਦੇ ਨਕਸ਼ਤਰ 'ਚ ਹੈ ਅਤੇ ਕੇਤੂ ਦੂਸਰੇ ਸਥਾਨ ਵਿੱਚ ਹੈ। ਕਦੇ ਪੈਸਾ ਆਉਂਦਾ ਅਤੇ ਕਦੇ ਆਉਂਦਾ ਨਹੀਂ, ਕਦੇ ਕੰਮਕਾਰ ਚੱਲਦਾ ਅਤੇ ਕਦੇ ਬਹੁਤ ਸਲੋਅ ਹੋ ਜਾਂਦਾ ਹੈ। ਸੂਰਜ ਦੇ ਦਰਸ਼ਨ ਕਰ ਲਓ, ਜ਼ਰੂਰੀ ਹੈ। ਦੂਸਰਾ ਗੁੜ ਦਾ ਸੇਵਨ ਕਰਨਾ ਅਤੇ ਗੁੜ ਗਾਂ ਨੂੰ ਖਿਲਾਉਣਾ ਵੀ ਸ਼ੁਭਤਾ ਦੇਵੇਗਾ। ਵਰਗੋ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਦੇ ਲਈ ਦੁਪਹਿਰ ਤੋਂ ਬਾਅਦ ਦਾ ਸਮਾਂ ਥੋੜ੍ਹਾ ਚਿੰਤਾ ਵਾਲਾ ਹੈ, ਕੰਮਕਾਰ ਘਟਾਉਣ ਵਾਲਾ ਹੈ, ਪਰੇਸ਼ਾਨੀਆਂ ਵਧਾਉਣ ਵਾਲਾ ਹੈ, ਦਿਮਾਗੀ ਟੈਨਸ਼ਨ ਦੇਣ ਵਾਲਾ ਹੈ। ਕਿਸੇ ਦੀਆਂ ਗੱਲਾਂ ਮਨ 'ਤੇ ਹਾਵੀ ਹੋ ਜਾਣਗੀਆਂ ਅਤੇ ਮਨ ਪਰੇਸ਼ਾਨ ਹੋ ਜਾਏਗਾ। ਐਵੇਂ ਹੀ ਉਹਨਾਂ ਲੋਕਾਂ ਕੋਲ ਜ਼ਿਆਦਾ ਨਾ ਬੈਠੋ ਜਿਹੜੇ ਤੁਹਾਨੂੰ ਲੱਗਦੇ ਆ ਕਿ ਨੈਗੇਟਿਵ ਕਰਦੇ ਆ, ਹੈ ਨਾ। ਐਵੇਂ ਦਿਮਾਗ ਵਿੱਚ ਇਹੋ ਜਿਹੀਆਂ ਗੱਲਾਂ ਭਰੀ ਜਾਣੇ ਕਿ ਆਹ ਨਹੀਂ ਹੋਣਾ, ਇੱਦਾਂ ਨਹੀਂ ਹੋਣਾ। ਯਾਨੀ ਜੋ ਵੀ ਤੁਹਾਨੂੰ ਲੱਗਦਾ ਕਿ ਹਮੇਸ਼ਾ ਢਹਿ ਢੇਰੀ ਕਰਨ ਵਾਲੀਆਂ ਗੱਲਾਂ ਕਰਦਾ, ਤਾਂ ਥੋੜ੍ਹਾ ਜਿਹਾ ਉਹਨਾਂ ਦੀ ਸੰਗਤ ਤੋਂ ਦੂਰੀ ਬਣਾ ਕੇ ਰੱਖੋ, ਚੰਗੀ ਗੱਲ ਆ, ਠੀਕ ਆ। ਚੰਦਰ ਅੱਠਵੇਂ 'ਚ ਆ ਤਾਂ ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲ ਦਿਓ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਦੁਪਹਿਰ ਤੋਂ ਬਾਅਦ ਦਾ ਸਮਾਂ ਬਿਹਤਰ, ਧਨ ਕੰਮ ਕਾਰ ਬਿਜ਼ਨਸ ਚੰਗਾ, ਪੈਸਾ ਆ ਜਾਏਗਾ, ਰੁਕਿਆ ਹੋਇਆ ਵੀ ਕਰਜ਼ੇ ਲੈਣ ਦੀ ਜ਼ਰੂਰਤ ਨਹੀਂ ਪਵੇਗੀ। ਪ੍ਰੇਮ ਸੰਬੰਧਾਂ ਵਿੱਚ ਕੋਈ ਪਰੇਸ਼ਾਨੀ ਸੀ ਤਾਂ ਉਹ ਫੋਨ ਵੀ ਆ ਜਾਏਗਾ ਤੇ ਗੱਲਬਾਤ ਵੀ ਹੋ ਜਾਏਗੀ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਵ੍ਰਿਸ਼ਚਿਕ ਰਾਸ਼ੀ ਦੇ ਲਈ ਚੰਦਰ ਛੇਵੇਂ ਸਥਾਨ ਵਿੱਚ ਜਾਏਗਾ ਦੁਪਹਿਰ ਤੋਂ ਬਾਅਦ। ਉਸ ਤੋਂ ਪਹਿਲਾਂ ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ ਤੇ ਉਸ ਤੋਂ ਬਾਅਦ ਜੋ ਕੇਤੂ ਦਾ ਨਕਸ਼ਤਰ ਹੈ ਉਹ ਇਨਕਮ ਸਥਾਨ ਵਿੱਚ ਹੈ, ਤਾਂ ਇਸ ਕਰਕੇ ਕੱਪੜੇ ਦੀ ਸ਼ੋਪਿੰਗ ਕਰ ਸਕਦੇ ਹੋ ਤੁਸੀਂ। ਔਰ ਰਾ ਸਰਕਾਰੀ ਨੌਕਰੀ ਕਰਨ ਵਾਲਿਆਂ ਦਾ ਵੀ ਸਮਾਂ ਬਿਲਕੁਲ ਬਿਹਤਰ ਹੈ। ਪਰੇਸ਼ਾਨੀ ਸਿਰਫ ਇਹ ਹੈ ਕਿ ਰਾਤ ਨੂੰ ਇੱਕ ਦੁੱਧ ਦਾ ਸੇਵਨ ਨਾ ਕਰਨਾ ਤੇ ਇੱਕ ਜੋ ਮੈਡੀਸਨ ਵਗੈਰਾ ਤੁਸੀਂ ਬਹੁਤ ਜ਼ਿਆਦਾ ਬਿਨਾਂ ਪੁੱਛੇ ਲੈ ਰਹੇ ਹੋ ਤਾਂ ਇਹ ਮੈਡੀਸਨ ਜ਼ਿਆਦਾ ਨਾ ਖਾਓ। ਸੂਰਜ ਬੁੱਧ ਬੁੱਧ ਅਸ਼ਟਮੇਸ਼ਾ ਤੁਹਾਡੇ ਲਗਨ 'ਚ ਚੱਲ ਰਿਹਾ ਤਾਂ ਬੁੱਧ ਦਵਾਈਆਂ ਦਾ ਕਾਰਕ ਵੀ ਮੰਨਿਆ ਜਾਂਦਾ, ਕਦੀ ਆਹ ਲੈਣਾ ਤੇ ਕਦੀ ਉਹ ਲੈਣਾ, ਦਵਾਈਆਂ ਤੋਂ ਥੋੜ੍ਹੀ ਜਿਹੀ ਦੂਰੀ ਬਣਾਓ, ਠੀਕ ਆ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰਦੇ ਹਾਂ ਜੀ।
ਧਨੁ ਰਾਸ਼ੀ ਦੇ ਵਾਲਿਆਂ ਦੇ ਲਈ ਥੋੜ੍ਹੀ ਦੁਪਹਿਰ ਤੋਂ ਬਾਅਦ ਔਲਾਦ ਲਈ ਸਮਾਂ ਬਿਹਤਰ ਹੋ ਜਾਏਗਾ ਅਤੇ ਵਿਦਿਆਰਥੀਆਂ ਲਈ ਵੀ ਅੱਛਾ ਹੋ ਜਾਏਗਾ, ਮਨ ਪੜ੍ਹਾਈ 'ਚ ਲੱਗੇਗਾ। ਜੋ ਤੁਸੀਂ ਟੈਸਟ ਪੇਪਰ ਦੇਣ ਦੀ ਤਿਆਰੀ ਕਰ ਰਹੇ ਹੋ, ਉਹ ਤੁਹਾਡਾ ਠੀਕ ਹੋ ਜਾਏਗਾ, ਪਰੇਸ਼ਾਨੀਆਂ ਤੁਹਾਡੀਆਂ ਘਟਣਗੀਆਂ ਅਤੇ ਰਿਲੈਕਸ ਮਿਲੇਗੀ। ਅਤੇ ਬਸ ਥੋੜ੍ਹਾ ਜਿਹਾ ਐਂ ਕਰਨਾ ਕਿ ਬੱਚਿਆਂ ਨੂੰ ਮਿਸ਼ਰੀ ਦੇ ਦੇਣੀ ਹੈ। ਕੈਪਰੀਕੋਨ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਸ਼ੁੱਕਰ ਲਗਨ ਵਿੱਚ ਤੇ ਮੰਗਲ ਜੋ ਸੱਤਵੇਂ ਸਥਾਨ ਵਿੱਚ ਟੈਂਪਰੇਰੀ ਮੰਗਲੀਕ ਯੋਗ ਬਣਾ ਰਿਹਾ, ਤਾਂ ਸ਼ਨੀ ਦੂਸਰੇ ਸਥਾਨ ਵਿੱਚ ਹੈ। ਤਾਂ ਦੁੱਧ ਮੱਥੇ ਤੇ ਲਾਓ ਤੇ ਇੱਕ ਦੁੱਧ ਦਾ ਪੈਕੇਟ ਅੱਜ ਜ਼ਰੂਰ ਮੰਦਰ ਰੱਖ ਕੇ ਆਓ। ਦੂਜੀ ਗੱਲ ਰਹੀ, ਕੇਤੂ ਦਾ ਵੀ ਨਕਸ਼ਤਰ ਮਿੱਤਰ ਨਹੀਂ ਹੈ ਤੇ ਬੁੱਧ ਜੋ ਹੈ ਉਹ ਤੁਹਾਡੇ ਵਿਦੇਸ਼ ਦੇ ਸਿਰਫ ਕੰਮ ਕਰਾ ਰਿਹਾ, ਯਾਤਰਾ ਕਰਵਾ ਰਿਹਾ, ਤੇ ਉਸ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਮਤਲਬ ਕੋਈ ਪੇਪਰ ਵਰਕ ਰੁਕਿਆ ਤਾਂ ਉਹ ਤੁਹਾਡਾ ਸਹੀ ਤਰੀਕੇ ਨਾਲ ਹੋਵੇ, ਤਾਂ ਉਹਦੇ ਲਈ ਤੁਸੀਂ ਸ਼ੁੱਕਰ ਨੂੰ ਸ਼ੁਭ ਕਰਨਾ ਹੈ, ਕੰਨਾਂ ਪਿੱਛੇ ਇਤਰ ਲਗਾ ਲੈਣਾ ਹੈ, ਇਤਰ ਦੀ ਸ਼ੀਸ਼ੀ ਕੋਲ ਰੱਖ ਲੈਣੀ ਹੈ। ਤੇ ਮੰਗਲ ਜੋ ਹੈ ਉਹ ਗੁੱਸੇ ਤੇ ਤੇ ਨਮਕ ਦਾ ਸੇਵਨ ਘੱਟ ਕਰਨ ਤੇ ਹੀ ਸ਼ੁਭ ਫਲ ਦੇਵੇਗਾ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰਦੇ ਹਾਂ ਜੀ। ਕੇਤੂ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਸੱਟ ਚੋਟ ਤੇ ਕੀਮਤੀ ਚੀਜ਼ਾਂ ਦਾ ਨੁਕਸਾਨ ਹੋ ਸਕਦਾ ਹੈ, ਠੀਕ ਹੈ। ਬੱਚਿਆਂ ਨੂੰ ਥੋੜ੍ਹਾ ਤਾਲਮੇਲ ਬਣਾ ਕੇ ਚੱਲੋ, ਜ਼ਿਆਦਾ ਬਹਿਸਬਾਜ਼ੀ ਘਰ ਦਾ ਮਾਹੌਲ ਤੇ ਘਰ 'ਚ ਉਦਾਸੀ ਹੀ ਦੇਵੇਗੀ। ਜ਼ਿਆਦਾ ਬੋਲਣ ਨਾਲ ਇਹ ਥੋੜ੍ਹਾ ਹੈ ਕਿ ਕੋਈ ਜ਼ਿਆਦਾ ਹੱਲ ਹੋ ਜਾਂਦਾ, ਬੈਠ ਕੇ ਬੜੇ ਪਿਆਰ ਨਾਲ ਗੁੱਸੇ ਤੋਂ ਬਿਨਾਂ ਗੱਲ ਕਰਨ ਤੇ ਵੀ ਕਈ ਚੀਜ਼ਾਂ ਦਾ ਹੱਲ ਮਿਲ ਸਕਦਾ ਹੈ। ਇੱਕ ਨਾਰੀਅਲ ਲਓ, ਧਾਰਮਿਕ ਸਥਾਨ ਤੇ ਰੱਖੋ, ਰਿਲੈਕਸ ਮਿਲੇਗੀ। ਪਾਈਸਸ ਮੀਨ ਰਾਸ਼ੀ ਵਾਲਿਆਂ ਦੇ ਲਈ ਗੱਲ ਕਰੀਏ ਤਾਂ ਕੇਤੂ ਦੇ ਨਕਸ਼ਤਰ ਤੇ ਕੇਤੂ ਸੱਤਵੇਂ ਸਥਾਨ ਵਿੱਚ ਜੀਵਨ ਸਾਥੀ ਨਾਲ ਥੋੜ੍ਹਾ ਮਾਹੌਲ ਕਹਿ ਸਕਦੇ ਹਾਂ ਆਪਾਂ ਠੀਕ ਠਾਕ ਜਿਹਾ ਨਹੀਂ ਰਹਿਣ ਵਾਲਾ। ਸਿਹਤ ਦਾ ਧਿਆਨ ਇੱਕ ਦੂਜੇ ਦਾ ਜ਼ਰੂਰ ਰੱਖੋ, ਹਸਪਤਾਲ ਦੇ ਚੱਕਰ ਲੱਗ ਰਹੇ ਹੋਣ, ਕਿਉਂਕਿ ਚੰਦਰ ਦੂਸਰੇ ਸਥਾਨ ਵਿੱਚ ਜਾਏਗਾ, ਜੋ ਬਿਜ਼ਨਸ ਵਪਾਰ ਲਈ ਤਾਂ ਚੰਗਾ ਪਰ ਸਿਹਤ ਲਈ ਚੰਗਾ ਕੋਈ ਨਹੀਂ ਹੈ। ਬੁੱਧ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਤੇ ਉਸ ਤੋਂ ਬਾਅਦ ਕੇਤੂ ਦਾ ਨਕਸ਼ਤਰ ਜੋ ਹੈ ਉਹ ਵੀ ਸੱਤਵੇਂ ਖਾਨੇ ਦਾ ਮਾਲਕ ਹੈ, ਤੇ ਲਾਈਫ ਪਾਰਟਨਰ ਹੋਵੇ, ਬਿਜ਼ਨਸ ਪਾਰਟਨਰ ਹੋਵੇ, ਉਸ ਵਿੱਚ ਛੋਟੀ ਮੋਟੀ ਨੋਕ ਝੋਕ ਪਰੇਸ਼ਾਨੀ ਪਰਿਵਾਰ ਵਿੱਚ ਦੇ ਦੇਗੀ। ਬਿਨਾਂ ਵਜ੍ਹਾ ਤੋਂ ਘਰ ਦੇ ਭੇਤ ਦੇਣਾ ਤੇ ਅੱਖਾਂ ਬੰਦ ਕਰਕੇ ਕਿਸੇ ਤੇ ਭਰੋਸਾ ਕਰਨਾ, ਦੋਨੋਂ ਹੀ ਚੀਜ਼ਾਂ ਨੁਕਸਾਨ ਕਰਨਗੀਆਂ, ਠੀਕ ਹੈ। ਦੁੱਧ ਮਲ ਕੇ ਨਹਾਓ ਤੇ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖ ਦਿਓ, ਦੂਸਰੇ ਚੰਦਰ ਦਾ ਵੀ ਫਾਇਦਾ ਹੋ ਜਾਏਗਾ ਦੁਪਹਿਰ ਤੋਂ ਬਾਅਦ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਨੂੰ ਕਿੱਦਾਂ ਸ਼ੁਭ ਤੇ ਸ਼ੁੱਧ ਕਰ ਸਕਦੇ ਹਾਂ। ਸਾਊਥ ਵੈਸਟ ਵਿੱਚ ਬਣੀ ਹੋਈ ਰਸੋਈ, ਸਾਊਥ ਵੈਸਟ ਵਿੱਚ ਬਣੀ ਹੋਈ ਪੌੜੀ ਖਾਸ ਤੌਰ ਤੇ ਘਰ ਦੀਆਂ ਧੀਆਂ ਨੂੰ ਦੁਖੀ ਕਰ ਦਿੰਦੀ ਹੈ, ਕਿਉਂਕਿ ਬੁੱਧ ਜੋ ਹੈ ਉਹ ਤੁਹਾਡੀ ਬਾਗੀ ਹੋ ਜਾਣਗੀਆਂ ਕੁੜੀਆਂ ਤੇ ਉਹਨਾਂ ਨਾਲ ਕੋਈ ਨਾ ਕੋਈ ਕੇਸ ਚੱਲ ਪਵੇਗਾ। ਤਾਂ ਸਾਊਥ ਵੈਸਟ ਵਿੱਚ ਕਦੇ ਵੀ ਪੌੜੀ ਨਹੀਂ ਬਣਾਉਣੀ ਚਾਹੀਦੀ ਜੀ। ਵਾਸਤੂ ਟਿਪ। ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਬਹੁਤ ਸ਼ੁਭ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।